ਮੇਰਾ ਨਾਮ ਗੌਰਵ ਹੈ ਅਤੇ ਮੇਰੀ ਪਤਨੀ ਦਾ ਨਾਮ ਮੁਸਕਾਨ ਹੈ। ਅਸੀਂ ਬਹੁਤ ਹੀ ਗਰੀਬ ਸੀ। ਕਈ ਵਾਰ ਇੱਦਾਂ ਦੇ ਦਿਨ ਵੀ ਆਉਂਦੇ ਸੀ ਜਦੋਂ ਸਾਡੇ ਕੋਲ ਖਾਣੇ ਦੇ ਪੈਸੇ ਵੀ ਨਹੀਂ ਹੁੰਦੇ ਸੀ। ਮੇਰੀ ਪਤਨੀ ਇੱਕ ਹੋਟਲ ਵਿੱਚ ਸਫਾਈ ਦਾ ਕੰਮ ਕਰਦੀ ਸੀ ਅਤੇ ਮੈਂ ਇੱਕ ਹਸਪਤਾਲ ਵਿੱਚ ਵਾਰਡ ਬੁਆਏ ਸੀ। ਸਾਨੂੰ ਘਰ ਦਾ ਕਿਰਾਇਆ ਵੀ ਦੇਣਾ ਪੈਂਦਾ ਸੀ। ਸਾਡੇ ਵਿਆਹ ਨੂੰ 3 ਸਾਲ ਹੋ ਚੁੱਕੇ ਸੀ, ਪਰ ਸਾਡੇ ਹਾਲਾਤ ਚੰਗੇ ਨਹੀਂ ਸੀ। ਕਈ ਵਾਰ ਮੇਰੀ ਪਤਨੀ ਹੋਟਲ ਤੋਂ ਬਚਿਆ ਖੁਚਿਆ ਖਾਣਾ ਲੈ ਆਉਂਦੀ ਸੀ, ਜੋ ਅਸੀਂ ਖਾ ਲੈਂਦੇ ਸੀ। ਮੈਂ ਉਸਨੂੰ ਕਹਿੰਦਾ ਸੀ ਕਿ ਉਹ ਅਜਿਹਾ ਖਾਣਾ ਮੇਰੇ ਲਈ ਨਾ ਲਿਆਇਆ ਕਰੇ, ਕਿਉਂਕਿ ਲੋਕਾਂ ਦਾ ਬਚਿਆ ਖੁਚਿਆ ਖਾਣਾ ਮੈਨੂੰ ਬੁਰਾ ਲੱਗਦਾ ਸੀ। ਮੈਂ ਉਸਨੂੰ ਮਨ੍ਹਾ ਕਰ ਦਿੱਤਾ ਸੀ, ਪਰ ਜੇ ਉਹ ਖਾਣਾ ਨਾ ਲਿਆਉਂਦੀ ਤਾਂ ਅਸੀਂ ਖਾਂਦੇ ਕੀ? ਇਹ ਗੱਲ ਵੀ ਆਪਣੀ ਥਾਂ ਤੇ ਸੱਚ ਸੀ। ਜ਼ਿੰਦਗੀ ਇੰਨੀ ਮੁਸ਼ਕਿਲ ਹੋ ਗਈ ਸੀ ਕਿ ਲੋਕਾਂ ਦਾ ਬਚਿਆ ਖੁਚਿਆ ਖਾਣਾ ਖਾਣਾ ਪੈਂਦਾ ਸੀ। ਸਾਡੇ ਘਰ ਦਾ ਕਿਰਾਇਆ, ਬਿਜਲੀ ਦਾ ਬਿੱਲ ਅਤੇ ਘਰ ਦਾ ਸਮਾਨ ਵੀ ਲੈਣਾ ਪੈਂਦਾ ਸੀ, ਜੋ ਸਾਡੀਆਂ ਦੋਹਾਂ ਦੀਆਂ ਤਨਖਾਹਾਂ ਨਾਲ ਵੀ ਪੂਰਾ ਨਹੀਂ ਹੁੰਦਾ ਸੀ। ਮੈਂ ਬਹੁਤ ਪਰੇਸ਼ਾਨ ਅਤੇ ਚਿੰਤਾ ਵਿੱਚ ਸੀ, ਪਰ ਮੈਂ ਇੱਕ ਚੰਗਾ ਇਨਸਾਨ ਸੀ। ਮੈਂ ਅੱਜ ਤੱਕ ਕਿਸੇ ਨਾਲ ਕੁਝ ਗਲਤ ਨਹੀਂ ਕੀਤਾ ਸੀ। ਮੈਂ ਗਲਤ ਤਰੀਕੇ ਨਾਲ ਪੈਸੇ ਵੀ ਨਹੀਂ ਕਮਾਉਣਾ ਚਾਹੁੰਦਾ, ਵਰਨਾ ਅੱਜ-ਕੱਲ੍ਹ ਹਸਪਤਾਲਾਂ ਵਿੱਚ ਬਹੁਤ ਰਿਸ਼ਵਤ ਚੱਲਦੀ ਹੈ। ਤੁਸੀਂ ਹਸਪਤਾਲ ਦੀ ਸਪਲਾਈ ਦਾ ਸਮਾਨ ਵੇਚ ਸਕਦੇ ਹੋ। ਮੇਰੇ ਨਾਲ ਕੁਝ ਲੋਕ ਅਜਿਹਾ ਕਰਦੇ ਸੀ, ਪਰ ਮੈਂ ਅਜਿਹਾ ਨਹੀਂ ਕਰਦਾ, ਬਲਕਿ ਉਹਨਾਂ ਲੋਕਾਂ ਨੂੰ ਵੀ ਸਮਝਾਇਆ ਸੀ ਜੋ ਅਜਿਹੇ ਕੰਮ ਕਰਦੇ ਹਨ। ਇਸ ਕਰਕੇ ਮੇਰਾ ਕੋਈ ਦੋਸਤ ਵੀ ਨਹੀਂ ਸੀ ਜੋ ਮੁਸੀਬਤ ਵਿੱਚ ਮੇਰੇ ਕੰਮ ਆ ਸਕੇ। ਮੇਰੀ ਪਤਨੀ ਹੀ ਮੇਰਾ ਸਹਾਰਾ ਸੀ, ਜੋ ਜਿਵੇਂ ਤਿਵੇਂ ਮੇਰੇ ਨਾਲ ਸੀ। ਅਸੀਂ ਦੋਵੇਂ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ। ਮੈਂ ਸਿਰਫ਼ ਹਾਈ ਸਕੂਲ ਤੱਕ ਹੀ ਪੜ੍ਹਿਆ ਸੀ ਅਤੇ ਮੇਰੀ ਪਤਨੀ ਬਿਲਕੁਲ ਵੀ ਪੜ੍ਹੀ ਲਿਖੀ ਨਹੀਂ ਸੀ। ਫਿਰ ਕੁਝ ਅਜੀਬ ਜਿਹਾ ਵਾਪਰਿਆ, ਜਿਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਮੈਂ ਮੁਸਕਾਨ ਦੇ ਕੋਲ ਬਹੁਤ ਸਾਰੇ ਪੈਸੇ ਦੇਖੇ। ਉਸ ਦਿਨ ਪਹਿਲੀ ਤਰੀਕ ਨਹੀਂ ਸੀ ਕਿ ਉਸ ਨੂੰ ਤਨਖਾਹ ਮਿਲੀ ਹੋਵੇ। ਫਿਰ ਇੰਨੇ ਸਾਰੇ ਪੈਸੇ ਉਸ ਕੋਲ ਕਿੱਥੋਂ ਆਏ? ਮੈਂ ਹੈਰਾਨ ਹੋ ਗਿਆ। ਉਹ ਉਹ ਪੈਸੇ ਮੇਰੇ ਕੋਲੋਂ ਲੁਕਾ ਰਹੀ ਸੀ, ਪਰ ਮੈਂ ਦੇਖ ਚੁੱਕਿਆ ਸੀ। ਮੈਂ ਪੁੱਛਿਆ, "ਇਹ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ?" ਉਸ ਨੇ ਕਿਹਾ, "ਨਹੀਂ, ਤੁਹਾਨੂੰ ਗਲਤਫਹਿਮੀ ਹੋਈ ਹੈ, ਅਜਿਹਾ ਕੁਝ ਨਹੀਂ ਹੈ।" ਮੈਂ ਕਿਹਾ, "ਮੈਂ ਆਪਣੀਆਂ ਅੱਖਾਂ ਨਾਲ ਪੈਸੇ ਦੇਖੇ ਹਨ, ਝੂਠ ਬੋਲਣ ਦੀ ਲੋੜ ਨਹੀਂ, ਦੱਸੋ ਕੀ ਗੱਲ ਹੈ?" ਫਿਰ ਉਸ ਨੇ ਮੈਨੂੰ ਦੱਸਿਆ ਕਿ ਦਰਅਸਲ ਹੋਟਲ ਵਿੱਚ ਇੱਕ ਔਰਤ ਦਾ ਪਰਸ ਰਹਿ ਗਿਆ ਸੀ ਅਤੇ ਉਸ ਵਿੱਚੋਂ ਮੈਂ ਪੈਸੇ ਕੱਢ ਲਏ। ਮੈਂ ਕਿਹਾ, ਪਹਿਲਾਂ ਤੁਸੀਂ ਲੋਕਾਂ ਦਾ ਬਚਿਆ ਖੁਚਿਆ ਖਾਣਾ ਘਰ ਲੈ ਆਉਂਦੇ ਸੀ, ਹੁਣ ਤੁਸੀਂ ਚੋਰੀ ਵੀ ਸ਼ੁਰੂ ਕਰ ਦਿੱਤੀ। ਉਸ ਨੇ ਕਿਹਾ, "ਇਸ ਵਿੱਚ ਚੋਰੀ ਕਿਹੜੀ? ਕੋਈ ਆਪਣਾ ਪਰਸ ਭੁੱਲ ਗਿਆ ਸੀ ਅਤੇ ਮੈਨੂੰ ਮਿਲ ਗਿਆ, ਤਾਂ ਇਹ ਮੇਰਾ ਹੋ ਗਿਆ।" ਮੈਂ ਕਿਹਾ, "ਅਜਿਹਾ ਬਿਲਕੁਲ ਵੀ ਨਹੀਂ ਹੈ। ਹੋ ਸਕਦਾ ਹੈ ਉਹ ਕੱਲ੍ਹ ਨੂੰ ਆਪਣਾ ਪਰਸ ਲੈਣ ਲਈ ਵਾਪਸ ਆਵੇ, ਫਿਰ ਤੁਸੀਂ ਕੀ ਕਰੋਗੇ? ਤੁਸੀਂ ਸਾਰੇ ਪੈਸੇ ਵਾਪਸ ਕਰੋ।" ਮੈਂ ਕਿਹਾ, "ਮੈਨੂੰ ਕੋਈ ਮਸਲਾ ਨਹੀਂ ਚਾਹੀਦਾ, ਇਹ ਪੈਸੇ ਵਾਪਸ ਕਰ ਦਿਓ।" ਮੁਸਕਾਨ ਦਾ ਕਹਿਣਾ ਸੀ ਕਿ ਜੇ ਹੋਟਲ ਦੇ ਮੈਨੇਜਰ ਨੂੰ ਪੈਸੇ ਦੇ ਦਿੱਤੇ ਤਾਂ ਉਹ ਆਪਣੀ ਜੇਬ ਵਿੱਚ ਪਾ ਲਵੇਗਾ ਅਤੇ ਜਿਸ ਦੇ ਪੈਸੇ ਹਨ ਉਸ ਨੂੰ ਵਾਪਸ ਨਹੀਂ ਕਰੇਗਾ। ਮੈਂ ਕਿਹਾ, "ਉਹ ਜਿਸ ਨੂੰ ਚਾਹੇ ਵਾਪਸ ਕਰੇ ਜਾਂ ਨਾ ਕਰੇ, ਪਰ ਤੁਸੀਂ ਤਾਂ ਆਪਣੀ ਤਰਫੋਂ ਕੋਈ ਗਲਤ ਕੰਮ ਨਹੀਂ ਕਰੋਗੇ। ਇਹ ਪੈਸੇ ਵਾਪਸ ਕਰ ਦਿਓ।" ਮੇਰੀ ਪਤਨੀ ਨੇ ਕਿਹਾ, "ਠੀਕ ਹੈ," ਅਤੇ ਅਗਲੇ ਦਿਨ ਉਸਨੇ ਪੈਸੇ ਵਾਪਸ ਕਰ ਦਿੱਤੇ।
ਅਗਲੇ ਦਿਨ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਸੀ ਕਿ ਅਸੀਂ ਕੁਝ ਖਾ ਸਕੀਏ। ਮੁਸਕਾਨ ਨੇ ਮੈਨੂੰ ਕਾਫ਼ੀ ਸੁਣਾਇਆ ਅਤੇ ਕਹਿਣ ਲੱਗੀ, ਕੱਲ੍ਹ ਜੇ ਤੁਸੀਂ ਪੈਸੇ ਵਾਪਸ ਨਾ ਕਰਵਾਏ ਹੁੰਦੇ ਤਾਂ ਅੱਜ ਸਾਡੇ ਕੋਲ ਇੰਨੇ ਪੈਸੇ ਹੁੰਦੇ ਕਿ ਅਸੀਂ ਖਾਣਾ ਖਾ ਸਕਦੇ। ਮੈਂ ਉਸ ਨੂੰ ਕਿਹਾ, ਦੇਖੋ, ਮੈਂ ਹਮੇਸ਼ਾ ਸਹੀ ਕੰਮ ਕਰਦਾ ਹਾਂ, ਮੈਨੂੰ ਗਲਤ ਕੰਮ ਕਰਨਾ ਪਸੰਦ ਨਹੀਂ ਅਤੇ ਤੁਸੀਂ ਵੀ ਇੱਕ ਚੰਗੇ ਇਨਸਾਨ ਹੋ, ਇਸੇ ਲਈ ਮੈਂ ਤੁਹਾਡੇ ਨਾਲ ਵਿਆਹ ਕੀਤਾ ਸੀ। ਮੁਸਕਾਨ ਰੋਣ ਲੱਗੀ ਅਤੇ ਕਹਿਣ ਲੱਗੀ, ਖਾਲੀ ਚੰਗਿਆਈ ਨਾਲ ਪੇਟ ਨਹੀਂ ਭਰਦਾ। ਅੱਜ-ਕੱਲ੍ਹ ਸਭ ਕੁਝ ਮਹਿੰਗਾ ਹੋ ਗਿਆ ਹੈ, ਅਸੀਂ ਸਭ ਕੁਝ ਕਿਵੇਂ ਕਰਾਂਗੇ? ਮੈਂ ਉਸਨੂੰ ਕਿਹਾ, ਅਸੀਂ ਥੋੜ੍ਹੇ ਵਿੱਚ ਗੁਜ਼ਾਰਾ ਕਰ ਲਵਾਂਗੇ, ਪਰ ਚੋਰੀ ਨਹੀਂ ਕਰਾਂਗੇ। ਕਿਸੇ ਦੀ ਚੀਜ਼ ਚਾਹੇ ਉਸ ਦੀ ਮਰਜ਼ੀ ਨਾਲ ਚੁੱਕੀ ਜਾਵੇ, ਸਾਹਮਣੇ ਚੁੱਕੀ ਜਾਵੇ ਜਾਂ ਉਸ ਦੇ ਗੈਰ-ਹਾਜ਼ਰੀ ਵਿੱਚ, ਉਹ ਚੋਰੀ ਹੀ ਹੁੰਦੀ ਹੈ। ਇਸ ਲਈ ਤੁਸੀਂ ਅੱਗੇ ਤੋਂ ਅਜਿਹਾ ਕੁਝ ਨਹੀਂ ਕਰੋਗੇ। ਜਦੋਂ ਤੋਂ ਮੈਂ ਇਹ ਗੱਲ ਕਹੀ, ਮੁਸਕਾਨ ਬਹੁਤ ਗੁੱਸੇ ਵਿੱਚ ਸੀ ਅਤੇ ਮੇਰੇ ਨਾਲ ਠੀਕ ਤਰ੍ਹਾਂ ਗੱਲ ਵੀ ਨਹੀਂ ਸੀ ਕਰ ਰਹੀ। ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਮੈਨੂੰ ਪਤਾ ਸੀ ਕਿ ਉਹ ਖੁਦ ਹੀ ਠੀਕ ਹੋ ਜਾਵੇਗੀ, ਕਿਉਂਕਿ ਹਰਾਮ ਵਾਲੇ ਪੈਸੇ ਕਦੇ ਵੀ ਫਾਇਦਾ ਨਹੀਂ ਦਿੰਦੇ, ਉਹ ਸਿਰਫ਼ ਮੁਸੀਬਤ ਹੀ ਲਿਆਉਂਦੇ ਹਨ। ਸਾਡੇ ਹਾਲਾਤ ਬਹੁਤ ਖਰਾਬ ਹਨ, ਕਿਉਂਕਿ ਮਹੀਨੇ ਦੀ ਆਖਰੀ ਤਰੀਕ ਸੀ। ਮੁਸਕਾਨ ਮੈਨੂੰ ਰੋਜ਼ ਸੁਣਾਉਂਦੀ ਸੀ ਕਿ ਘਰ ਦਾ ਕਿਰਾਇਆ ਵੀ ਦੇਣਾ ਹੈ। ਉਹ ਪੈਸੇ ਸ਼ਾਇਦ ਰੱਬ ਨੇ ਸਾਡੀ ਮਦਦ ਲਈ ਭੇਜੇ ਸੀ। ਪਰ ਮੈਂ ਸੱਚਾਈ ਦੀ ਪੂਜਾ ਕਰਦਾ ਸੀ। ਉਹ ਕਹਿੰਦੀ, ਜਾਓ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਓ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਖਾਣਾ ਚਾਹੀਦਾ ਹੈ। ਮੈਨੂੰ ਲੱਗਦਾ ਸੀ ਕਿ ਮੁਸਕਾਨ ਮੇਰੀ ਗੱਲ ਮੰਨ ਜਾਵੇਗੀ, ਪਰ ਕੁਝ ਦਿਨਾਂ ਬਾਅਦ ਮੈਂ ਉਸ ਨੂੰ ਫਿਰ ਕੁਝ ਲੁਕਾਉਂਦੇ ਦੇਖਿਆ। ਜਦੋਂ ਉਸਨੇ ਮੈਨੂੰ ਦੇਖਿਆ, ਉਹ ਕਹਿਣ ਲੱਗੀ, ਅਜਿਹਾ ਕੁਝ ਨਹੀਂ ਹੈ, ਅਤੇ ਗੱਲ ਨੂੰ ਬਦਲ ਦਿੱਤਾ। ਇਸ ਤੋਂ ਬਾਅਦ ਉਹ ਅਚਾਨਕ ਮੇਰੇ ਨਾਲ ਚੰਗਾ ਵਿਵਹਾਰ ਕਰਨ ਲੱਗੀ, ਜਦਕਿ ਕਈ ਦਿਨਾਂ ਤੋਂ ਉਹ ਮੈਨੂੰ ਠੀਕ ਨਾਲ ਜਵਾਬ ਵੀ ਨਹੀਂ ਦੇ ਰਹੀ ਸੀ। ਸ਼ਾਇਦ ਔਰਤਾਂ ਨੂੰ ਪਤਾ ਹੁੰਦਾ ਹੈ ਕਿ ਮਰਦ ਨੂੰ ਕਿਵੇਂ ਮਨਾਉਣਾ ਹੈ। ਇੱਕ ਦਿਨ ਮੁਸਕਾਨ ਨੇ ਮੈਨੂੰ ਇੱਕ ਚੀਜ਼ ਦਿਖਾਈ ਅਤੇ ਕਿਹਾ, ਮੈਂ ਇਹ ਚੀਜ਼ ਲੈਣਾ ਚਾਹੁੰਦੀ ਹਾਂ। ਇਹ ਇੱਕ ਬਹੁਤ ਪਿਆਰੀ ਅਲਮਾਰੀ ਸੀ। ਮੈਂ ਕਿਹਾ, ਇਸ ਦੀ ਕੀਮਤ ਬਹੁਤ ਜ਼ਿਆਦਾ ਹੈ, ਅਸੀਂ ਨਹੀਂ ਲੈ ਸਕਦੇ। ਤੁਸੀਂ ਅਜਿਹੀ ਚੀਜ਼ ਕਿਉਂ ਦੇਖਦੇ ਹੋ ਜੋ ਅਸੀਂ ਖਰੀਦ ਨਹੀਂ ਸਕਦੇ? ਉਸਨੇ ਕਿਹਾ, ਖਰੀਦ ਨਹੀਂ ਸਕਦੇ, ਇਸਦਾ ਮਤਲਬ ਇਹ ਤਾਂ ਨਹੀਂ ਦੇਖ ਵੀ ਨਹੀਂ ਸਕਦੇ। ਮੈਨੂੰ ਇਹ ਅਲਮਾਰੀ ਬਹੁਤ ਪਸੰਦ ਹੈ। ਮੈਂ ਕਿਹਾ, ਠੀਕ ਹੈ, ਜਿਸ ਦਿਨ ਪੈਸੇ ਹੋਣਗੇ ਮੈਂ ਤੁਹਾਡੇ ਲਈ ਖਰੀਦ ਲਵਾਂਗਾ। ਪਰ ਮੈਨੂੰ ਪਤਾ ਸੀ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਹੋਣਗੇ। ਇੱਕ ਹਫ਼ਤੇ ਬਾਅਦ ਮੈਂ ਹੈਰਾਨ ਰਹਿ ਗਿਆ ਜਦੋਂ ਦੇਖਿਆ ਕਿ ਮੁਸਕਾਨ ਨੇ ਉਹ ਅਲਮਾਰੀ ਖਰੀਦ ਲਈ ਸੀ ਅਤੇ ਉਹ ਸਾਡੇ ਘਰ ਆ ਵੀ ਚੁੱਕੀ ਸੀ। ਉਹ ਬਹੁਤ ਖੁਸ਼ ਸੀ ਅਤੇ ਅਲਮਾਰੀ ਨੂੰ ਸਾਫ਼ ਕਰਕੇ ਕੱਪੜੇ ਰੱਖ ਰਹੀ ਸੀ। ਮੈਂ ਪੁੱਛਿਆ, ਇਹ ਤੁਸੀਂ ਕਿੱਥੋਂ ਲਈ? ਇਹ ਤਾਂ ਬਹੁਤ ਮਹਿੰਗੀ ਸੀ। ਉਸਨੇ ਕਿਹਾ, ਮੇਰੀ ਇੱਕ ਦੋਸਤ ਨੇ ਮੇਰੇ ਲਈ ਖਰੀਦੀ ਹੈ, ਕਿਉਂਕਿ ਮੇਰਾ ਜਨਮਦਿਨ ਆ ਰਿਹਾ ਹੈ। ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਕਿਹਾ, ਤੁਸੀਂ ਮੈਨੂੰ ਪਾਗਲ ਬਣਾ ਰਹੇ ਹੋ, ਤੁਹਾਡਾ ਜਨਮਦਿਨ ਤਾਂ 3 ਮਹੀਨੇ ਬਾਅਦ ਹੈ। ਮੁਸਕਾਨ ਥੋੜ੍ਹੀ ਘਬਰਾ ਗਈ ਅਤੇ ਕਹਿਣ ਲੱਗੀ, ਹਾਂ।
ਮੇਰੀ ਉਹ ਦੋਸਤ ਵਿਦੇਸ਼ ਜਾ ਰਹੀ ਹੈ। 3 ਮਹੀਨਿਆਂ ਬਾਅਦ ਉਹ ਇੱਥੇ ਨਹੀਂ ਹੋਵੇਗੀ। ਇਸ ਲਈ ਉਸਨੇ ਮੈਨੂੰ ਪਹਿਲਾਂ ਹੀ ਤੋਹਫ਼ਾ ਦੇ ਦਿੱਤਾ। ਉਹ ਮੇਰੀ ਬਹੁਤ ਚੰਗੀ ਦੋਸਤ ਹੈ। ਮੈਂ ਹੈਰਾਨ ਸੀ ਕਿ ਅੱਜ-ਕੱਲ੍ਹ ਕੋਈ ਇੰਨਾ ਚੰਗਾ ਨਹੀਂ ਹੁੰਦਾ ਜੋ ਇੰਨਾ ਮਹਿੰਗਾ ਤੋਹਫ਼ਾ ਦੇਵੇ। ਮੁਸਕਾਨ ਕਹਿੰਦੀ ਸੀ ਕਿ ਉਹ ਸਫ਼ਾਈ ਦਾ ਕੰਮ ਕਰਦੀ ਹੈ, ਇਸ ਲਈ ਉਸਦਾ ਕੋਈ ਵੀ ਦੋਸਤ ਨਹੀਂ। ਉਸਦੇ ਪੁਰਾਣੇ ਦੋਸਤ ਵੀ ਉਸ ਤੋਂ ਨਾਰਾਜ਼ ਹੋ ਕੇ ਸੰਪਰਕ ਤੋੜ ਚੁੱਕੇ ਸੀ ਅਤੇ ਹੁਣ ਉਹ ਕਹਿ ਰਹੀ ਹੈ ਕਿ ਉਸਦੀ ਇੱਕ ਨਵੀਂ ਦੋਸਤ ਹੈ ਜਿਸ ਨੂੰ ਉਸਦੇ ਕੰਮ ਨਾਲ ਕੋਈ ਫ਼ਰਕ ਨਹੀਂ ਪੈਂਦਾ। ਮੁਸਕਾਨ ਦੀਆਂ ਗੱਲਾਂ ਅਤੇ ਹਰਕਤਾਂ ਮੈਨੂੰ ਸਮਝ ਨਹੀਂ ਆ ਰਹੀਆਂ ਸੀ। ਉਸ ਦੀਆਂ ਗੱਲਾਂ 'ਤੇ ਯਕੀਨ ਨਹੀਂ ਸੀ ਹੋ ਰਿਹਾ। ਮੈਂ ਸੋਚਿਆ, ਜੇ ਉਸਦੀ ਦੋਸਤ ਨੇ ਅਲਮਾਰੀ ਦਿੱਤੀ ਹੈ ਤਾਂ ਠੀਕ ਹੈ। ਮੈਨੂੰ ਇਹ ਵੀ ਪਤਾ ਸੀ ਕਿ ਮੁਸਕਾਨ ਦੇ ਕੋਲ ਇੰਨੇ ਪੈਸੇ ਨਹੀਂ ਹੋ ਸਕਦੇ। ਸ਼ਾਇਦ ਮੈਂ ਜ਼ਿਆਦਾ ਸੋਚ ਰਿਹਾ ਸੀ। ਮੁਸਕਾਨ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਸੀ, ਇਸ ਲਈ ਮੈਨੂੰ ਉਸ ਬਾਰੇ ਗਲਤ ਨਹੀਂ ਸੋਚਣਾ ਚਾਹੀਦਾ ਸੀ। ਇੱਕ ਮਹੀਨਾ ਬੀਤ ਗਿਆ ਅਤੇ ਮੈਂ ਇਸ ਗੱਲ ਨੂੰ ਭੁੱਲ ਗਿਆ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇੱਕ ਦਿਨ ਮੁਸਕਾਨ ਬੇਹੋਸ਼ ਹੋ ਗਈ। ਮੈਂ ਉਸ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਕਿਹਾ, "ਤੁਹਾਡੀ ਪਤਨੀ ਨੂੰ ਮਿੱਟੀ ਨਾਲ ਐਲਰਜੀ ਹੋ ਗਈ ਹੈ। ਉਸਨੂੰ ਕਹੋ ਕਿ ਮਿੱਟੀ ਵਾਲਾ ਕੰਮ ਕੋਈ ਨਾ ਕਰੇ।" ਮੈਂ ਹੈਰਾਨ ਸੀ ਕਿ ਅਚਾਨਕ ਇਹ ਸਭ ਕਿਵੇਂ ਹੋਇਆ। ਡਾਕਟਰ ਨੇ ਕਿਹਾ, "ਜੇ ਉਹ ਮਿੱਟੀ ਵਿੱਚ ਕੰਮ ਕਰਦੀ ਰਹੀ ਤਾਂ ਬਾਰ-ਬਾਰ ਬੇਹੋਸ਼ ਹੋਵੇਗੀ ਅਤੇ ਉਸਦੀ ਸਿਹਤ ਖ਼ਰਾਬ ਹੋ ਜਾਵੇਗੀ। ਸ਼ਾਇਦ ਇਹ ਬਿਮਾਰੀ ਉਸਨੂੰ ਸਫ਼ਾਈ ਦੇ ਕੰਮ ਕਰਕੇ ਹੋਈ ਸੀ।" ਮੈਂ ਮੁਸਕਾਨ ਨੂੰ ਦੱਸਿਆ ਤਾਂ ਉਸ ਨੂੰ ਚਿੰਤਾ ਹੋ ਗਈ ਅਤੇ ਕਹਿਣ ਲੱਗੀ, "ਜੇ ਮੈਂ ਕੰਮ ਨਹੀਂ ਕਰਾਂਗੀ ਤਾਂ ਪੈਸੇ ਕਿੱਥੋਂ ਆਉਣਗੇ?" ਮੈਂ ਕਿਹਾ, "ਪੈਸੇ ਜ਼ਰੂਰੀ ਨਹੀਂ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ। ਅੱਜ ਤੋਂ ਤੁਸੀਂ ਕੰਮ 'ਤੇ ਨਹੀਂ ਜਾਓਗੇ। ਅਸੀਂ ਥੋੜ੍ਹੇ ਪੈਸਿਆਂ ਵਿੱਚ ਗੁਜ਼ਾਰਾ ਕਰ ਲਵਾਂਗੇ।" ਮੁਸਕਾਨ ਮੇਰੇ ਨਾਲ ਲੜਨ ਲੱਗੀ ਅਤੇ ਕਹਿਣ ਲੱਗੀ, "ਥੋੜ੍ਹੇ ਪੈਸਿਆਂ ਵਿੱਚ ਸਾਡਾ ਗੁਜ਼ਾਰਾ ਨਹੀਂ ਹੋਵੇਗਾ। ਤੁਹਾਨੂੰ ਪਤਾ ਹੈ ਸਾਡੇ ਕਿੰਨੇ ਖਰਚੇ ਹਨ। ਮੈਂ ਬੱਚਾ ਪੈਦਾ ਕਰਨਾ ਚਾਹੁੰਦੀ ਹਾਂ, ਪਰ ਪੈਸਿਆਂ ਦੀ ਕਮੀ ਕਰਕੇ ਨਹੀਂ ਕਰਦੀ। ਜੇ ਮੈਂ ਵੀ ਕੰਮ ਛੱਡ ਦਿੱਤਾ ਤਾਂ ਸਾਡੇ ਹਾਲਾਤ ਹੋਰ ਵੀ ਖ਼ਰਾਬ ਹੋ ਜਾਣਗੇ।" ਮੈਂ ਕਿਹਾ, "ਮੈਂ ਹਜੇ ਜਿਉਂਦਾ ਹਾਂ, ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ। ਮੈਂ ਤੁਹਾਡੇ ਲਈ ਅਜਿਹਾ ਕੰਮ ਲੱਭਾਂਗਾ ਜਿਸ ਵਿੱਚ ਮਿੱਟੀ ਜਾਂ ਗੰਦਗੀ ਵਿੱਚ ਕੰਮ ਨਾ ਕਰਨਾ ਪਵੇ।" ਮੈਂ ਅਸਲ ਵਿੱਚ ਮੁਸਕਾਨ ਲਈ ਕੋਈ ਕੰਮ ਲੱਭਣ ਵਾਲਾ ਨਹੀਂ ਸੀ। ਮੈਂ ਉਸਨੂੰ ਚੁੱਪ ਕਰਾਉਣ ਲਈ ਅਜਿਹਾ ਕਿਹਾ ਸੀ। ਉਹ 2 ਦਿਨ ਕੰਮ 'ਤੇ ਨਹੀਂ ਗਈ ਅਤੇ ਉਸਦੀ ਸਿਹਤ ਠੀਕ ਹੋ ਗਈ। ਉਸਨੇ ਮੈਨੂੰ ਕਿਹਾ, "ਮੇਰੀ ਸਿਹਤ ਬਿਲਕੁਲ ਠੀਕ ਹੈ।" ਮੈਂ ਕਿਹਾ, "ਚੰਗੀ ਗੱਲ ਹੈ, ਆਰਾਮ ਕਰੋ ਤਾਂ ਜੋ ਸਿਹਤ ਹੋਰ ਵੀ ਜ਼ਿਆਦਾ ਠੀਕ ਹੋ ਜਾਵੇ।" ਪਰ ਅਚਾਨਕ ਉਹ ਕਹਿਣ ਲੱਗੀ, "ਮੈਨੂੰ ਕੰਮ 'ਤੇ ਜਾਣਾ ਹੈ।" ਮੈਂ ਕਿਹਾ, "ਕੰਮ 'ਤੇ ਜਾਣ ਦੀ ਲੋੜ ਨਹੀਂ, ਘਰ ਵਿੱਚ ਆਰਾਮ ਕਰੋ।" ਉਹ ਮੇਰੀ ਗੱਲ 'ਤੇ ਚੁੱਪ ਹੋ ਗਈ, ਪਰ ਲੱਗਦਾ ਸੀ ਕਿ ਉਹ ਬਹੁਤ ਗੁੱਸੇ ਵਿੱਚ ਸੀ। ਫਿਰ ਅਜਿਹਾ ਹੋਇਆ ਕਿ ਮੈਂ ਹੈਰਾਨ ਰਹਿ ਗਿਆ। ਜਦੋਂ ਮੈਂ ਘਰ ਆਇਆ, ਮੁਸਕਾਨ ਘਰ ਵਿੱਚ ਨਹੀਂ ਸੀ। ਮੈਂ ਸੋਚਿਆ, ਇਹ ਕਿੱਥੇ ਗਈ? ਉਸਦਾ ਫੋਨ ਵੀ ਬੰਦ ਸੀ। ਮੈਂ ਬਹੁਤ ਪਰੇਸ਼ਾਨ ਸੀ।
ਪਰ ਉਹ ਉਸ ਸਮੇਂ ਵਾਪਸ ਆਈ ਜਦੋਂ ਉਹ ਆਮ ਤੌਰ 'ਤੇ ਕੰਮ ਤੋਂ ਵਾਪਸ ਆਉਂਦੀ ਸੀ। ਮੈਂ ਦੇਖਿਆ ਉਸਦੇ ਕੋਲ ਇੱਕ ਬੈਗ ਸੀ ਜੋ ਉਹ ਕੰਮ 'ਤੇ ਜਾਂਦੇ ਸਮੇਂ ਲੈ ਜਾਂਦੀ ਸੀ। ਮੈਨੂੰ ਪਤਾ ਲੱਗ ਗਿਆ ਕਿ ਉਹ ਕੰਮ 'ਤੇ ਗਈ ਸੀ। ਮੈਂ ਪੁੱਛਿਆ, ਕੀ ਜ਼ਰੂਰਤ ਸੀ ਕੰਮ 'ਤੇ ਜਾਣ ਦੀ? ਉਸਨੇ ਕਿਹਾ, ਮੇਰੀ ਸਿਹਤ ਬਿਲਕੁਲ ਠੀਕ ਹੈ, ਮੈਂ ਘਰ ਵਿੱਚ ਬੋਰ ਹੋ ਰਹੀ ਸੀ, ਇਸ ਲਈ ਚੱਲ ਗਈ। ਮੈਂ ਕਿਹਾ, ਤੁਸੀਂ ਕਿਹੋ ਜਿਹੇ ਹੋ, ਬੋਰ ਹੋ ਰਹੇ ਸੀ ਤਾਂ ਕੰਮ ਕਰਨ ਚੱਲ ਗਏ? ਕੀ ਉਹ ਕੰਮ ਕਰਨਾ ਚੰਗਾ ਲੱਗਦਾ ਹੈ? ਉਸਨੇ ਕਿਹਾ, ਮੈਨੂੰ ਉਹ ਕੰਮ ਕਰਨਾ ਚੰਗਾ ਲੱਗਦਾ ਜਾਂ ਨਹੀਂ, ਪਰ ਪੈਸੇ ਕਮਾਉਣਾ ਚੰਗਾ ਲੱਗਦਾ ਹੈ। ਮੈਂ ਕਿਹਾ, ਇੰਨੇ ਪੈਸੇ ਤਾਂ ਮਿਲਦੇ ਨਹੀਂ, ਥੋੜ੍ਹੇ ਜਿਹੇ ਪੈਸੇ ਲਈ ਪਾਗਲ ਹੋ ਰਹੇ ਹੋ। ਮੈਂ ਉਸਨੂੰ ਮਨ੍ਹਾ ਕੀਤਾ, ਪਰ ਅਗਲੇ ਦਿਨ ਉਸਨੇ ਫਿਰ ਵੀ ਅਜਿਹਾ ਹੀ ਕੀਤਾ। ਉਸਦੀ ਸਿਹਤ ਖ਼ਰਾਬ ਸੀ, ਉਸਨੂੰ ਮਿੱਟੀ ਨਾਲ ਐਲਰਜੀ ਸੀ, ਪਰ ਉਹ ਬਾਰ-ਬਾਰ ਉਸੇ ਕੰਮ 'ਤੇ ਜਾ ਰਹੀ ਸੀ। ਮੈਨੂੰ ਲੱਗਿਆ ਕਿ ਕੁਝ ਗੜਬੜ ਜ਼ਰੂਰ ਹੈ। ਮੈਂ ਸੋਚਿਆ ਕਿ ਮੈਂ ਉਸਦੇ ਹੋਟਲ ਜਾਵਾਂਗਾ ਅਤੇ ਮੈਨੇਜਰ ਨੂੰ ਕਹਾਂਗਾ ਕਿ ਉਸਨੂੰ ਨੌਕਰੀ ਵਿੱਚੋਂ ਕੱਢ ਦੇਵੇ, ਕਿਉਂਕਿ ਉਹ ਘਰ ਵਿੱਚ ਬੈਠਣ ਵਾਲੀ ਨਹੀਂ ਸੀ। ਮੈਂ ਉੱਥੇ ਗਿਆ ਅਤੇ ਮੈਨੇਜਰ ਨਾਲ ਗੱਲ ਕੀਤੀ। ਜਦੋਂ ਮੈਂ ਕਿਹਾ ਕਿ ਮੇਰੀ ਪਤਨੀ ਨੂੰ ਨੌਕਰੀ ਤੋਂ ਕੱਢ ਦਿਓ, ਤਾਂ ਉਸਨੇ ਪੁੱਛਿਆ, ਤੁਹਾਡੀ ਪਤਨੀ ਕਿਹੜੀ ਹੈ, ਨਾਮ ਦੱਸੋ? ਮੈਂ ਮੁਸਕਾਨ ਦਾ ਨਾਮ ਦੱਸਿਆ ਤਾਂ ਉਹ ਸੋਚ ਵਿੱਚ ਪੈ ਗਿਆ। ਉਸਨੇ ਕਿਹਾ, ਤੁਹਾਡੀ ਪਤਨੀ ਤਾਂ ਇੱਥੇ ਇੱਕ ਸਾਲ ਪਹਿਲਾਂ ਕੰਮ ਕਰਦੀ ਸੀ, ਹੁਣ ਤਾਂ ਉਹ ਇੱਥੇ ਕੰਮ ਨਹੀਂ ਕਰਦੀ। ਅਸੀਂ ਉਸਨੂੰ ਇਸੇ ਲਈ ਕੱਢਿਆ ਸੀ ਕਿਉਂਕਿ ਉਹ ਆਪਣਾ ਕੰਮ ਠੀਕ ਤਰ੍ਹਾਂ ਨਹੀਂ ਕਰ ਰਹੀ ਸੀ। ਮੈਂ ਹੈਰਾਨ ਰਹਿ ਗਿਆ, ਮੁਸਕਾਨ ਇੱਕ ਸਾਲ ਤੋਂ ਉੱਥੇ ਕੰਮ ਨਹੀਂ ਕਰਦੀ ਸੀ ਅਤੇ ਉਸਨੇ ਮੈਨੂੰ ਦੱਸਿਆ ਵੀ ਨਹੀਂ। ਮੈਂ ਸੋਚ ਵਿੱਚ ਪੈ ਗਿਆ ਕਿ ਉਹ ਕਿੱਥੇ ਜਾਂਦੀ ਸੀ, ਕੀ ਕੰਮ ਕਰਦੀ ਸੀ ਅਤੇ ਪੈਸੇ ਕਿੱਥੋਂ ਲਿਆਉਂਦੀ ਸੀ। ਜੇ ਉਹ ਕਿਸੇ ਹੋਰ ਹੋਟਲ ਵਿੱਚ ਕੰਮ ਕਰ ਰਹੀ ਸੀ ਤਾਂ ਮੈਨੂੰ ਦੱਸ ਸਕਦੀ ਸੀ। ਇਸ ਵਿੱਚ ਲੁਕਾਉਣ ਵਾਲੀ ਕਿਹੜੀ ਗੱਲ ਸੀ? ਮੈਂ ਸੋਚਿਆ ਕਿ ਜੇ ਉਸ ਨੇ ਮੈਥੋਂ ਲੁਕਾਇਆ ਤਾਂ ਕੁਝ ਜ਼ਰੂਰ ਗੜਬੜ ਹੈ। ਮੈਂ ਫੈਸਲਾ ਕੀਤਾ ਕਿ ਮੈਂ ਉਸ ਦਾ ਪਿੱਛਾ ਕਰਾਂਗਾ। ਇੱਕ ਦਿਨ ਮੈਂ ਉਸ ਨੂੰ ਕਿਹਾ, ਮੈਂ ਕੰਮ 'ਤੇ ਜਾ ਰਿਹਾ ਹਾਂ, ਪਰ ਮੈਂ ਘਰ ਵਿੱਚ ਹੀ ਲੁਕ ਗਿਆ। ਮੇਰੇ ਜਾਣ ਤੋਂ ਬਾਅਦ ਉਹ ਤੁਰੰਤ ਕਿਤੇ ਜਾਣ ਲਈ ਤਿਆਰ ਹੋ ਗਈ। ਉਸਨੇ ਬੈਗ ਵਿੱਚ ਕੁਝ ਸਮਾਨ ਰੱਖਿਆ, ਪਰ ਮੈਂ ਨਹੀਂ ਦੇਖ ਸਕਿਆ ਕਿ ਉਹ ਕੀ ਸੀ। ਉਹ ਘਰੋਂ ਨਿਕਲ ਗਈ ਅਤੇ ਮੈਂ ਉਸਦਾ ਪਿੱਛਾ ਕਰਨ ਲੱਗਾ। ਉਹ ਉਸ ਜਗ੍ਹਾ 'ਤੇ ਗਈ ਜਿੱਥੇ ਹੋਟਲ ਸੀ, ਪਰ ਉਹ ਲੋਕ ਤਾਂ ਕਹਿ ਰਹੇ ਸੀ ਕਿ ਮੁਸਕਾਨ ਇੱਥੇ ਕੰਮ ਨਹੀਂ ਕਰਦੀ। ਫਿਰ ਉਹ ਇੱਕ ਦੁਕਾਨ ਵਿੱਚ ਗਈ, ਉੱਥੇ ਕੁਝ ਲਿਆ ਅਤੇ ਸੜਕ ਦੇ ਕਿਨਾਰੇ 'ਤੇ ਖੜ੍ਹੀ ਹੋ ਗਈ। ਥੋੜ੍ਹੀ ਦੇਰ ਬਾਅਦ ਇੱਕ ਆਦਮੀ ਆਇਆ ਅਤੇ ਉਸਦੇ ਕੋਲ ਖੜ੍ਹਾ ਹੋ ਗਿਆ। ਉਹ ਥੋੜ੍ਹੀ ਦੇਰ ਖੜ੍ਹਾ ਰਿਹਾ, ਫਿਰ ਮੁਸਕਾਨ ਨੂੰ ਕੋਈ ਇਸ਼ਾਰਾ ਕੀਤਾ। ਮੁਸਕਾਨ ਨੇ ਉਸਨੂੰ ਕੁਝ ਦਿੱਤਾ ਜੋ ਇੰਨਾ ਛੋਟਾ ਸੀ ਕਿ ਦੂਰੋਂ ਦਿਖਾਈ ਨਹੀਂ ਸੀ ਦੇ ਰਿਹਾ।
ਉਸ ਆਦਮੀ ਨੇ ਮੁਸਕਾਨ ਨੂੰ ਬਹੁਤ ਸਾਰੇ ਪੈਸੇ ਦੇ ਦਿੱਤੇ। ਮੈਂ ਹੈਰਾਨ ਰਹਿ ਗਿਆ, ਮੁਸਕਾਨ ਕੀ ਕਰ ਰਹੀ ਸੀ? ਮੈਂ ਸਮਝ ਗਿਆ ਕਿ ਉਹ ਕੁਝ ਵੇਚ ਰਹੀ ਸੀ, ਪਰ ਇਹ ਕੀ ਸੀ ਜੋ ਲੋਕ ਲੁਕ-ਲੁਕ ਕੇ ਲੈ ਰਹੇ ਸੀ ਅਤੇ ਉਹ ਵੀ ਲੁਕ ਕੇ ਵੇਚ ਰਹੀ ਸੀ? ਮੈਂ ਆਪਣਾ ਚਿਹਰਾ ਰੁਮਾਲ ਨਾਲ ਢੱਕਿਆ, ਕਾਲੇ ਚਸ਼ਮੇ ਪਾਏ ਅਤੇ ਉਸਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਮੈਂ ਕਿਹਾ, "ਮੈਨੂੰ ਵੀ ਚਾਹੀਦਾ ਹੈ।" ਉਸ ਨੇ ਮੇਰੇ ਹੱਥ ਵਿੱਚ ਇੱਕ ਚੀਜ਼ ਦਿੱਤੀ ਅਤੇ ਕਿਹਾ, "1000 ਰੁਪਏ ਦਿਓ।" ਮੈਂ ਪੈਸੇ ਦਿੱਤੇ ਅਤੇ ਜਿਵੇਂ ਹੀ ਮੈਂ ਪੈਸੇ ਉਸਦੇ ਹੱਥ ਵਿੱਚ ਦਿੱਤੇ, ਮੈਂ ਉਸਦਾ ਹੱਥ ਫੜ ਲਿਆ। ਉਹ ਹੈਰਾਨ ਹੋ ਕੇ ਦੇਖਣ ਲੱਗੀ ਕਿ ਮੇਰਾ ਹੱਥ ਕਿਸ ਨੇ ਫੜਿਆ। ਮੈਂ ਰੁਮਾਲ ਹਟਾਇਆ ਅਤੇ ਉਹ ਮੈਨੂੰ ਦੇਖ ਕੇ ਸੁੰਨ ਹੋ ਗਈ। ਮੈਂ ਕਿਹਾ, "ਤੁਸੀਂ ਇੱਥੇ ਕੀ ਕਰ ਰਹੇ ਹੋ?" ਉਸ ਦੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਕਿਹਾ, "ਚੁੱਪਚਾਪ ਮੇਰੇ ਨਾਲ ਘਰ ਚਲੋ।" ਘਰ ਪਹੁੰਚ ਕੇ ਮੈਂ ਪੁੱਛਿਆ, "ਇਹ ਸਭ ਕੀ ਕਰ ਰਹੇ ਸੀ ਤੁਸੀਂ?" ਮੈਂ ਬਹੁਤ ਪਰੇਸ਼ਾਨ ਸੀ, ਕਿਉਂਕਿ ਜੋ ਚੀਜ਼ ਮੇਰੇ ਹੱਥ ਵਿੱਚ ਸੀ ਉਹ ਨਸ਼ੇ ਦੀ ਚੀਜ਼ ਸੀ, ਡਰੱਗਜ਼। ਮੁਸਕਾਨ ਗੈਰ ਕਾਨੂੰਨੀ ਤਰੀਕੇ ਨਾਲ ਡਰੱਗਜ਼ ਦਾ ਕਾਰੋਬਾਰ ਕਰਦੀ ਸੀ। ਇਸੇ ਕਰਕੇ ਉਸ ਨੂੰ ਸੜਕ 'ਤੇ ਖੜ੍ਹੇ ਹੋਣ ਨਾਲ ਮਿੱਟੀ ਦੀ ਐਲਰਜੀ ਹੋਈ ਸੀ, ਕਿਉਂਕਿ ਉੱਥੇ ਇੱਕ ਇਮਾਰਤ ਬਣ ਰਹੀ ਸੀ। ਮੁਸਕਾਨ ਬੁਰੀ ਤਰ੍ਹਾਂ ਰੋਣ ਲੱਗੀ ਅਤੇ ਕਹਿਣ ਲੱਗੀ, "ਮੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਮੈਂ ਉੱਥੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ।" ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਉਸ ਨੂੰ ਕਿਹਾ, "ਇਹ ਸਮਾਨ ਵਾਪਸ ਕਰੋ ਅਤੇ ਦੁਬਾਰਾ ਅਜਿਹਾ ਕੰਮ ਨਾ ਕਰੋ। ਇਹ ਕਿਹੋ ਜਿਹੀ ਚੀਜ਼ ਹੈ ਜੋ ਲੋਕ ਖਾ ਕੇ ਆਪਣੀ ਸਿਹਤ ਅਤੇ ਜ਼ਿੰਦਗੀ ਬਰਬਾਦ ਕਰ ਲੈਂਦੇ ਹਨ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਤੁਸੀਂ ਇਹ ਕੰਮ ਨਹੀਂ ਛੱਡਿਆ ਤਾਂ ਮੈਂ ਤੁਹਾਨੂੰ ਛੱਡ ਦਿਆਂਗਾ।" ਮੁਸਕਾਨ ਪਰੇਸ਼ਾਨ ਹੋ ਗਈ ਅਤੇ ਕਹਿਣ ਲੱਗੀ, "ਮੈਂ ਇਹ ਸਭ ਛੱਡ ਦਿਆਂਗੀ।" ਉਸ ਨੇ ਮਾਫ਼ੀ ਮੰਗੀ ਅਤੇ ਕਿਹਾ। ਮੈਂ ਕਿਹਾ, "ਮੈਂ ਮਾਫ਼ ਕਰ ਰਿਹਾ ਹਾਂ, ਪਰ ਜੇ ਦੁਬਾਰਾ ਅਜਿਹੀ ਕੋਈ ਗੱਲ ਪਤਾ ਲੱਗੀ ਤਾਂ ਮੈਂ ਤੁਹਾਨੂੰ ਛੱਡ ਦਿਆਂਗਾ।" ਮੈਨੂੰ ਲੱਗਦਾ ਸੀ ਕਿ ਮੁਸਕਾਨ ਦੁਬਾਰਾ ਅਜਿਹਾ ਨਹੀਂ ਕਰੇਗੀ। ਉਸਨੇ ਅਜਿਹਾ ਕੀਤਾ ਵੀ ਨਹੀਂ। ਉਹ ਇਹ ਸਭ ਸਾਡੀ ਗਰੀਬੀ ਕਰਕੇ ਕਰ ਰਹੀ ਸੀ, ਪਰ ਮੈਂ ਉਸ 'ਤੇ ਨਜ਼ਰ ਰੱਖਣੀ ਸ਼ੁਰੂ ਕੀਤੀ। ਮੈਂ ਉਸ ਨੂੰ ਸਮਝਾਇਆ, ਜੇ ਕੋਈ ਹੋਰ ਔਰਤ ਮੈਨੂੰ ਇਹ ਨਸ਼ਾ ਦੇਵੇ ਅਤੇ ਮੈਂ ਇਸ ਦੀ ਆਦਤ ਪਾ ਲਵਾਂ ਤਾਂ ਤੁਹਾਡੇ ਦਿਲ 'ਤੇ ਕੀ ਗੁਜ਼ਰੇਗੀ? ਸੋਚੋ, ਇਹਨਾਂ ਵਿੱਚੋਂ ਕਿੰਨੇ ਲੋਕ ਹੋਣਗੇ ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਹੋਣਗੇ। ਕਿੰਨੇ ਲੋਕ ਆਪਣੇ ਘਰਾਂ ਦੇ ਇਕੱਲੇ ਕਮਾਉਣ ਵਾਲੇ ਹੋਣਗੇ। ਉਹਨਾਂ ਦੀ ਕਮਾਈ ਤੁਹਾਡੀ ਵਜ੍ਹਾ ਨਾਲ ਇਸ ਗਲਤ ਕੰਮ ਵਿੱਚ ਖਰਚ ਹੋ ਰਹੀ ਹੈ। ਉਹਨਾਂ ਦੇ ਬੱਚੇ ਜਾਂ ਮਾਪੇ ਖਾਣ ਲਈ ਤਰਸ ਰਹੇ ਹੋਣਗੇ। ਸੋਚੋ, ਤੁਹਾਨੂੰ ਕਿੰਨੀਆਂ ਬਦਦੁਆਵਾਂ ਮਿਲਣਗੀਆਂ। ਕੀ ਤੁਹਾਨੂੰ ਜ਼ਿੰਦਗੀ ਭਰ ਸਕੂਨ ਮਿਲ ਸਕਦਾ ਹੈ? ਆਪਣੀ ਜ਼ਿੰਦਗੀ ਨੂੰ ਚੰਗਾ ਕਰਨ ਲਈ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਨਾ ਕਰੋ। ਆਪਣੀ ਜ਼ਿੰਦਗੀ ਨੂੰ ਚੰਗਾ ਬਣਾਉਣ ਲਈ ਕਿਸੇ ਦੀ ਜ਼ਿੰਦਗੀ ਵਿੱਚ ਕੰਡੇ ਨਾ ਵਿਛਾਓ। ਅਜਿਹਾ ਕਰਨ ਨਾਲ ਤੁਸੀਂ ਕਦੇ ਸਕੂਨ ਨਹੀਂ ਪਾ ਸਕਦੇ। ਜੋ ਤੁਸੀਂ ਕਿਸੇ ਨਾਲ ਕਰੋਗੇ, ਕੱਲ੍ਹ ਉਹੀ ਤੁਹਾਡੇ ਨਾਲ ਵਾਪਰੇਗਾ। ਹਰ ਹਾਲ ਵਿੱਚ ਰੱਬ ਦਾ ਸ਼ੁਕਰੀਆ ਕਰਨਾ ਚਾਹੀਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।